ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਬਹੁਤ ਸਾਰੀਆਂ ਵਧਾਈਆਂ ਆਈਆਂ, ਸਭ ਦੀਆਂ ਸਿਰ ਮੱਥੇ ਕਬੂਲ ਹੈ ਜੀ, ਠੀਕ ਹੈ। ਤੇ ਮਹਾਰਾਜ ਜਿਹੜੇ ਦਿਨ ਸਾਡੀ ਜ਼ਿੰਦਗੀ 'ਚ ਲੈ ਕੇ ਆਏ, ਸਭ ਦੀ ਜ਼ਿੰਦਗੀ ਦੇ ਵਿੱਚ ਲੈ ਕੇ ਆਣ। ਬਹੁਤ ਜਿਹੜੇ ਇੰਡੀਆ ਦੇ ਵਿੱਚ ਤਰਸਦੇ ਆ ਇਹ ਚੀਜ਼ਾਂ ਨੂੰ। ਤੇ ਹੁਣ ਗੱਲ ਕੁਛ ਐਦਾਂ ਵੀ ਆਏ ਵੇ ਸੀਗੇ ਸਲੂਨ ਤੇ ਸਰਦਾਰ ਜੀ ਕਹਿੰਦੇ ਵੀ ਤੁਸੀਂ ਐਂ ਕਰੋ, ਅੱਜ ਤੁਹਾਨੂੰ ਛੁੱਟੀ। ਅਸੀਂ ਕਿਹਾ ਛੁੱਟੀ ਕਾਹਦੀ? ਕਹਿੰਦੇ ਪ੍ਰਸ਼ਾਦਾ ਬਣਾ ਜਿਓ, ਪਰ ਸਬਜ਼ੀ ਸਵੇਰ ਦੀ ਬਣਾਈ ਹੋਈ ਸੀਗੀ। ਤੇ ਫੇਰ ਕੀ ਹੋਇਆ, ਫਟਾਫਟ ਪ੍ਰਸ਼ਾਦਾ ਬਣਾਇਆ। ਮੈਂ, ਮੰਮੀ ਤੇ ਦੀਦੀ ਆਏ ਆ ਜੀ ਇੱਕ ਨਵੇਂ ਸਲੂਨ ਚ ਰੋਪੜ ਦੇ ਵਿੱਚ। ਮੋਸਟਲੀ ਅਸੀਂ ਤੁਹਾਨੂੰ ਪਤਾ ਵੀ ਚੰਡੀਗੜ੍ਹ ਜਾਂਦੇ ਹੁੰਦੇ ਬੁਆ ਜੀ ਦੇ ਕੋਲ, ਲੇਕਿਨ ਇਹ ਵੀ ਸਲੂਨ ਵਧੀਆ ਲੱਗਿਆ, ਜਿੱਦਾਂ ਕਿ ਰੈਫਰੈਂਸ ਮਿਲਿਆ ਸਾਨੂੰ, ਹਨਾ। ਤੇ ਕੁਝ ਵੀ ਕਰਾ ਸਕਦੇ ਤੁਸੀਂ ਆ ਕੇ ਭਾਈ। ਤੇ ਇੱਕ ਗੱਲ ਹੋਰ ਇੱਥੋਂ ਤੋਂ ਮੈਨੂੰ ਪਤਾ ਲੱਗੀ, ਕਹਿੰਦੇ ਵੀ ਤੁਸੀਂ ਸਾਰੇ ਰੋਪੜ 'ਚ ਘੁੰਮ ਲਿਓ ਇੱਕ ਵਾਰ, ਉਹਦੇ ਨਾਲੋਂ ਘੱਟ ਪ੍ਰਾਈਸ ਦੇ ਵਿੱਚ ਇੱਥੇ ਤੁਹਾਨੂੰ ਵਧੀਆ ਕੁਆਲਿਟੀ ਦੇ ਜਿਹੜੇ ਪ੍ਰੋਡਕਟਸ ਆ ਉਹ ਯੂਜ਼ ਕੀਤੇ ਜਾਣਗੇ ਤੇ ਘੱਟ ਰੇਟ ਦੇ ਵਿੱਚ ਤੁਹਾਨੂੰ ਟਰੀਟ ਕੀਤਾ ਜਾਊਗਾ। ਮਤਲਬ ਵੀ ਫੇਸ਼ੀਅਲ ਕਰਾਉਣਾ, ਤੁਹਾਡੇ ਹੇਅਰਸ ਦਾ ਟ੍ਰੀਟਮੈਂਟ ਕਰਵਾਉਣਾ, ਤੁਹਾਡੇ ਮੈਨੀਕਿਉਰ, ਪੈਡੀਕਿਉਰ, ਜਿੰਨੇ ਵੀ ਕਈ ਪ੍ਰਕਾਰ ਦੀਆਂ ਜਿਹੜੀਆਂ ਵੀ ਚੀਜ਼ਾਂ ਹੁੰਦੀਆਂ ਉਹ ਕਰਵਾਉਣੀਆਂ। ਸੋ ਰਿਲੈਕਸੇਸ਼ਨ ਹੈ ਜਿਹੜੀ ਥੋੜੀ ਜਿਹੀ ਤਾਂ ਬਣਦੀ ਹੈ ਆਪਣੀ ਇੰਨੀ ਸਟਰਗਲ ਲਾਈਫ ਦੇ ਵਿੱਚ, ਇੰਨੀ ਬਿਜ਼ੀ ਲਾਈਫ ਦੇ ਵਿੱਚ। ਸੋ ਮੰਮੀ ਨੂੰ ਥੋੜਾ ਜਿਹਾ ਅੰਦਰ ਲਟਾਇਆ ਸੀ ਵੀ ਸਿਰ ਦੀ ਮਸਾਜ ਜੀ ਕਰਵਾਈਏ ਉਹਨਾਂ ਦੀ, ਹਨਾ। ਕਿਆ ਕਰੇ ਜੀ, ਹੁਣ ਸਾਰੇ ਦਿਹਾੜੀ ਨਿਆਣਿਆਂ ਨੂੰ ਚੱਕ ਕੇ, ਉਹਨਾਂ ਨੂੰ ਸੰਭਾਲ ਕੇ ਬਹੁਤ ਜ਼ਿਆਦਾ ਥੱਕ ਜਾਂਦੇ ਆ। ਤੇ ਦੀਦੀ ਇੱਧਰ ਲੱਗੇ ਆ ਜੀ ਸਾਡੇ ਸਪਾ ਕਰਾਉਣ, ਮੈਂ ਕਿਹਾ ਤੁਸੀਂ ਕਰਾਓ। ਤੇ ਹੁਣ ਮੈਂ ਤੁਹਾਨੂੰ ਪਹਿਲਾਂ ਇਹ ਮੈਂ ਤੁਹਾਨੂੰ ਇੰਟਰੋ ਦੇਤੀ ਵੀ ਇਸ ਬਲੌਗ ਦੇ ਵਿੱਚ ਕਿਆ ਕਿਆ ਚੱਲਣਾ। ਹੁਣ ਆਪਾਂ ਸ਼ੁਰੂ ਤੇ ਚੱਲਦੇ ਆ ਵੀ ਗਿਆਨੀ ਜੈਲ ਸਿੰਘ ਕਲੋਨੀ ਦੇ ਵਿੱਚ, ਠੀਕ ਹੈ ਜੀ, ਇਹ ਪਾਰਕ ਦੇ ਕੋਲ, ਪਾਰਕ ਦੇ ਸਾਹਮਣੇ ਹੀ ਤੁਹਾਨੂੰ ਆਪੇ ਪਤਾ ਲੱਗ ਜੂ ਵੀ ਇਹ ਸ਼ਾਪ ਹੈ, ਸੌਰੀ ਸਲੂਨ ਹੈ। ਤੇ ਹੁਣ ਮੈਂ ਤੁਹਾਨੂੰ ਬਾਹਰ ਤੇ ਸਲੂਨ ਦੀ ਥੋੜੀ ਜਿਹੀ ਦਿੱਖ ਦਿਖਾ ਦਿੰਨੀ ਆ ਵੀ ਇਹ ਕਿੱਦਾਂ ਦੀ ਹੈ। ਸੋ ਇਹ ਹੈਗਾ ਜੀ ਐਲੀਗੈਂਸ ਯੂਨੀਸੈਕਸ ਸਲੂਨ, ਮੁੰਡੇ ਕੁੜੀਆਂ ਦੋਨਾਂ ਦਾ ਜੀ। Hair, beauty, makeup, skin, nails, ਜੋ ਮਰਜ਼ੀ ਕਰਾ ਸਕਦੇ ਆ। ਸੋ ਮੈਂ ਉਧਰ ਗੱਲ ਕਰਦੀ ਸੀਗੀ ਵੀ ਜਿਹੜੀ ਉਹ ਸਾਹਮਣੇ ਆਪਣੇ ਪਾਰਕ ਹੈ ਗਿਆਨੀ ਜੈਲ ਸਿੰਘ ਵਾਲੀ, ਤੇ ਉਹਦੇ ਸਾਹਮਣੇ ਇੱਧਰ ਆਹ ਸਲੂਨ ਹੈ ਜਿਹੜਾ ਆਪਣਾ ਖੁੱਲਿਆ। ਕਿੰਨੀਆਂ ਸੋਹਣੀਆਂ ਲੱਗਦੀਆਂ ਦੇਖੋ ਲੈ। ਇਹ ਹੇਅਰਸ ਬਾਰੇ ਦੱਸਿਆ ਵਾ ਹੋਣਾ ਕੁਛ ਜਿੱਦਾਂ ਵੀ ਹੈ। ਤੇ ਹੁਣ ਆਪਾਂ ਚੱਲਦੇ ਹਾਂ ਜੀ ਅੰਦਰ।
ਆ ਪਤਾ ਨਹੀਂ ਸਾਹਮਣੇ ਕੌਣ ਬੈਠਾ ਹੈ। ਬੰਦਾ ਦੇਖਿਆ ਦੇਖਿਆ ਜਿਹਾ ਤਾਂ ਲੱਗਦਾ ਇਹ ਹੈ।
ਲੀਡਰ ਬੰਦਾ ਬੈਠਾ।
ਬੁਲਾਓ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੁਸੀਂ ਕੌਣ ਹੈ ਜੀ? ਤੁਸੀਂ ਕੌਣ ਹੈ?
ਅਸੀਂ ਵੱਡੇ ਬੰਦੇ।
ਵੱਡੇ ਬੰਦੇ। ਅੱਜ ਵੱਡੇ ਬੰਦਿਆਂ ਨੂੰ ਦਿਓਰ ਨੇ ਗਿਫਟ ਦਿੱਤਾ ਵੀ ਰਿਲੈਕਸ ਹੋ ਕੇ ਆਓ। ਗੱਲ ਇੱਕ ਵੈਸੇ ਵਧੀਆ ਗੱਲ ਹੈ, ਏਦਾਂ ਸਾਰਿਆਂ ਨੂੰ ਮਿਲਣਾ ਚਾਹੀਦਾ।
ਕਹਿੰਦੇ ਇਕੱਲੇ ਜਾਓ, ਜਿੱਦਾਂ ਮਰਜ਼ੀ ਜਾਓ, ਰੋਟੀ ਪਾਣੀ ਸਾਡਾ ਪਕਾ ਜਾਓ।
ਆਹ ਪਕਾ ਜਾਓ। ਵੈਸੇ ਉਹ ਇੱਕ ਗੱਲ ਵਧੀਆ, ਰਿਲੈਕਸ ਹੋਣ ਦਾ ਢੰਗ ਹੈ ਨਾ, ਠੀਕ ਹੈ। ਸੋ ਉਧਰ ਸਾਡਾ ਇੱਕ ਪੁੱਤ ਖੇਲਣ ਵੀ ਲੱਗਿਆ ਹੋਇਆ। ਕਾ ਕਹਿੰਦਾ ਤੂੰ? ਕਾ ਕਹਿੰਦਾ? ਸਤਿ ਸ਼੍ਰੀ ਅਕਾਲ ਬੁਲਾਓ ਜੀ। ਖੜ ਜਾ ਫਿਰ ਤੈਨੂੰ ਦੱਸਾਂ ਪਤਾ। ਬੁਲਾਓ, ਸਤਿ ਸ਼੍ਰੀ ਅਕਾਲ। ਤੂੰ ਠੀਕ ਹੈ? ਠੀਕ ਹੈ ਮੇਰਾ ਪੁੱਤ? ਕਿੱਥੇ ਆਇਆ ਵਾ ਤੂੰ?
ਹਾਂ ਨਹੀਂ ਹੁੰਦਾ ਪੁੱਤ, ਹਾਂਜੀ ਹੁੰਦਾ।
ਕਿੱਥੇ ਆਇਆ ਵਾ? ਓਕੇ। ਸੋ ਆਹ ਸਾਰੀ ਅੰਦਰ ਤੇ ਸਲੂਨ ਦੀ ਦਿੱਖ ਜੀ, ਠੀਕ। ਇੱਕ ਸਾਡਾ ਵੀਰ ਹੈੱਡ ਵਾਸ਼ ਕਰਾ ਰਿਹਾ ਤੇ ਇਹ ਸਲੂਨ ਖੁੱਲੇ ਨੂੰ ਜੀ 2 ਤੋਂ 3 ਦਿਨ ਹੋ ਗਏ ਤੇ ਬਹੁਤ ਸੋਹਣੀ ਗਣੇਸ਼ ਮਹਾਰਾਜ ਦੀ ਮੂਰਤੀ ਵੀ ਇੱਥੇ ਸਜਾ ਕੇ ਰੱਖੀ ਹੋਈ ਆ। ਤੇ ਹੁਣ ਬਾਕੀ ਹੈਗੇ ਇੱਕ ਭਾਜੀ ਸਾਨੂੰ ਅਟੈਂਡ ਕਰਨਗੇ। ਮੈਂ ਕਿਹਾ ਜਾਨੂੰ ਆਪਾਂ ਬਲੌਗ ਵਗੈਰਾ ਸ਼ੁਰੂ ਕਰ ਦਈਏ, ਫਿਰ ਮਿਲਦੇ ਆ ਜੀ ਫਿਰ ਤੁਹਾਨੂੰ ਥੋੜੇ ਟਾਈਮ ਤੱਕ। ਤੇ ਜੀ ਹੁਣ ਸਾਡਾ ਕੈਮਰਾਮੈਨ ਸਾਡੀ ਦੀਦੀ ਤੇ ਕਿਆ ਕਹਿੰਦੇ ਹੁੰਦੇ, ਮੰਮੀ ਦੀ ਹੈਡ ਮਸਾਜ ਹੋ ਗਈ ਤੇ ਮੰਮੀ ਆ ਗਏ। ਤੇ ਹੁਣ ਅਸੀਂ ਮੈਂ ਕਰਾ ਰਹੀ ਸੀਗੀ ਮੈਨੀਕਿਉਰ ਪੈਡੀਕਿਉਰ ਤੇ ਆਪਣਾ ਭਲਾ ਹੋਵੇ। ਵੀਰ, ਆਪਣੇ ਕੋਲ ਆਫਰ ਕਿਆ ਕਿਆ ਚੱਲਦਾ?
ਆਪਣੇ ਕੋਲ ਹੈਡਰਾ ਤੇ ਆਫਰ ਆ, ਹੈਡਰਾ ਤੇ ਆ, ਫੇਸ਼ੀਅਲ ਤੇ ਆ।
ਹਾਈਡਰਾ ਫੇਸ਼ੀਅਲ ਕਿਆ ਪ੍ਰਾਈਸ 'ਚ ਮਿਲ ਰਿਹਾ ਆਪਾਂ ਨੂੰ ਇੱਥੇ?
ਹਾਈਡਰਾ ਫੇਸ਼ੀਅਲ ਸਾਡੇ ਕੋਲ 1000 ਚ ਮਿਲ ਜਾਣਾ ਤੁਹਾਨੂੰ।
ਵੈਰੀ ਗੁੱਡ, ਠੀਕ ਹੈ, ਵਧੀਆ।
ਰੋਪੜ 'ਚ ਕਿਤੇ ਪਤਾ ਕਰ ਲਿਓ, ਇੰਨਾ ਰੇਟ ਕਿਸੇ ਦਾ ਨਹੀਂ ਆਉਣਾ।
ਸੀਰੀਅਸ ਤੇ ਸੱਚੀ ਗੱਲ। ਲਓ ਜੀ, ਫਿਰ ਹੁਣ ਕਮੈਂਟ ਕਰ ਦਿਓ ਵੀਰੇ ਨੂੰ ਜੇ ਝੂਠਾ ਸਾਬਿਤ ਕਰਨਾ ਹੈ। ਵੀ ਵੀਰਾ ਕਹਿੰਦਾ 1000 ਚ ਤੁਹਾਨੂੰ ਰੋਪੜ ਚ ਕਿਤੇ ਨਹੀਂ ਮਿਲ ਸਕਦਾ। ਤੁਸੀਂ ਕਮੈਂਟ ਕਰਕੇ ਦੱਸ ਦਿਓ ਵੀ ਹਾਂ, ਹਾਈਡਰਾ ਫੇਸ਼ੀਅਲ ਬਾਈ ਆਹ ਸਲੂਨ ਦੇ ਵਿੱਚ, ਆਹ ਸ਼ਾਪ ਦੇ ਵਿੱਚ, ਆਹ ਪਾਰਲਰ ਦੇ ਵਿੱਚ ਵੀ ਮਿਲ ਰਿਹਾ। ਠੀਕ ਹੈ ਵੀਰੇ?
ਠੀਕ ਹੈ ਜੀ।
ਹਾਂ, ਹੋਰ ਕੀ ਕੀ ਆਪਣੇ ਕੋਲ ਚੱਲ ਰਹੇ ਆ ਵੀ?
ਆਪਣੇ ਕੋਲ ਹੇਅਰ ਦੀ ਸਰਵਿਸ ਆਇਆ, 50% ਆਫ ਆ ਉੱਤੇ।
ਓਕੇ, ਇਹ ਕਿੰਨੇ ਟਾਈਮ ਤੱਕ 50% ਆਫ ਆ ਜਿਹੜਾ?
50% ਜਿਹੜਾ ਆਫ ਆ 10 ਡੇਜ਼ ਲਈ ਆ ਬਸ।
ਓਕੇ, 3 ਡੇਜ਼ ਨਿਕਲ ਚੁੱਕੇ ਆ,
ਜੀ, 7 ਡੇ ਰਹਿ ਗਏ।
7 ਡੇਜ਼ ਰਹਿ ਗਏ ਆ। ਅੱਜ ਕਿਆ ਦਿਨ ਹੋ ਗਿਆ? ਅੱਜ ਹੋ ਗਿਆ ਸੰਡੇ ਹੋ ਗਿਆ ਜੀ।
ਸੰਡੇ।
ਹੁਣ ਤੁਸੀਂ ਲਾ ਲਓ ਸ਼ੁੱਕਰਵਾਰ ਨੂੰ ਓਪਨਿੰਗ ਹੋਈ ਸੀਗੀ।
ਜੀ ਜੀ।
ਅੱਜ ਕਿਆ ਤਰੀਕ ਹੋ ਗਈ ਆਪਣੀ? 13 13, 12, 11, 10, 9 ਨੂੰ ਹੋਈ ਆ।
ਹੂੰ। ਹੂੰ।
ਤੇ ਆਪਣਾ ਹੁਣ ਤੁਸੀਂ ਦੇਖ ਲਿਓ ਕਿੰਨੇ ਦਿਨਾਂ ਤੱਕ ਦਾ ਬਣਦਾ ਹੈ ਜੀ। ਟ੍ਰੀਟਮੈਂਟ ਦੀ ਗੱਲ ਕਰਦੇ ਹੋ ਤੁਸੀਂ, ਇੱਕ ਹਾਈਡਰਾ ਫੇਸ਼ੀਅਲ ਦੀ ਗੱਲ ਕਰੀ, ਉਸ ਤੋਂ ਇਲਾਵਾ
ਉਸ ਤੋਂ ਇਲਾਵਾ ਸਾਡੇ ਕੋਲ
ਆਪਣੇ ਕੋਲ ਜਿਹੜੇ ਫੇਸ਼ੀਅਲ ਆ ਉਹਦੇ ਕਿੰਨੇ ਪ੍ਰਕਾਰ ਦੇ?
ਬ੍ਰਾਂਡ ਆ, ਬ੍ਰਾਂਡ ਦੇ ਵਿੱਚ ਆ ਸਾਡੇ ਕੋਲ, ਉੱਤੇ ਵੀ ਡਿਸਕਾਊਂਟ ਮਿਲ ਜੂਗਾ
ਓਕੇ, ਠੀਕ ਆ। ਆਪਾਂ ਤੇ ਮੈਨੂੰ ਇੱਕ ਗੱਲ ਹੋਰ ਤੁਸੀਂ ਇਨਫੋਰਮੇਸ਼ਨ ਦੇ ਸਕਦੇ ਆ, ਅਗਰ ਤੁਸੀਂ ਸੈਟੀਸਫਾਈ ਹੋ ਤਾਂ ਵੀ ਆਪਾਂ ਜਦੋਂ ਹੇਅਰ ਟ੍ਰੀਟਮੈਂਟ ਕਰਾਉਂਦੇ ਕਿਹੜੇ ਪ੍ਰੋਡਕਟ, ਕਿਸ ਕੰਪਨੀ ਦੇ ਪ੍ਰੋਡਕਟ ਆਪਾਂ ਯੂਜ਼ ਕਰਦੇ?
ਜੀ। ਅਸੀਂ ਸਵਾਸ਼ਕੌਫ ਕਰਦੇ ਹਾਂ ਜੀ। ਸਵਾਸ਼ਕੌਫ ਦਾ ਪ੍ਰੋਡਕਟ ਆ, ਬਾਹਰਲੀ ਪ੍ਰੋਡਕਟ ਆ ਇਹ।
ਓਕੇ,
ਰੋਪੜ ਦੇ ਵਿੱਚ ਮੈਂ ਕਹਿੰਦਾ ਬਹੁਤ ਘੱਟ ਲੋਕ ਯੂਜ਼ ਕਰਦੇ ਹੋਣੇ।
ਠੀਕ ਹੈ। ਤੇ ਜਿੱਦਾਂ ਹੁਣ ਆਪਣੇ ਕੋਲ ਬ੍ਰਾਈਡਲ ਨੇ ਤਿਆਰ ਹੋਣਾ, ਉਹ ਵੀ ਪ੍ਰਬੰਧ ਹੈਗੇ?
ਹਾਂਜੀ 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 ਹਾਂਜੀ।
ਠੀਕ
ਉਹਦੇ ਲਈ ਵੀ ਤੁਹਾਨੂੰ ਵਧੀਆ ਵਧੀਆ ਆਫਰਾਂ ਮਿਲ ਜਾਣੀਆਂ ਬ੍ਰਾਈਡਲ ਦੇ ਵਿੱਚ ਵੀ ਸਾਡੇ ਕੋਲ।
ਠੀਕ ਹੈ, ਠੀਕ।
ਬ੍ਰਾਈਡਲ ਹੋ ਗਿਆ, ਪਾਰਟੀ ਮੇਕਅਪ ਹੋ ਗਿਆ, ਅੰਗੇਜਮੈਂਟ ਮੇਕਅਪ ਹੋ ਗਿਆ।
ਹਾਂ, ਤੇ ਤੁਹਾਡੀ ਸਰਵਿਸ ਘਰ ਜਾ ਕੇ ਵੀ ਹੈਗੀ ਆ? ਕਿਸੇ ਦੇ ਘਰ ਜਾ ਕੇ ਕਰਨਾ ਹੋਵੇ?
ਮੈਮ, ਫਿਲਹਾਲ ਅਸੀਂ ਨਹੀਂ ਸ਼ੁਰੂ ਕੀਤੀ ਆ, ਆਉਣ ਵਾਲੇ ਟਾਈਮ 'ਚ ਜਲਦੀ ਸ਼ੁਰੂ ਕਰ ਦੇਵਾਂਗੇ ਅਸੀਂ ਜੀ।
ਛੇਤੀ ਕਰਨਾ।
ਵੀ ਹਜੇ ਨਾ ਨਿਊ ਓਪਨਿੰਗ ਕੀਤੀ ਆ ਵੀ 1-2 ਮੰਥ,
ਠੀਕ ਆ। ਹਲੇ ਹਲੇ ਹੌਲੀ ਵੀ ਥੋੜੇ ਥੋੜੇ ਦਿਨ ਵੀ ਪੈਰ ਪਖਾ ਲਈਏ, ਹੱਥ ਪਖਾ ਲਈਏ ਵੀ ਫੇਰ ਕਰ ਲਾਂਗੇ।
1-2 ਮਹੀਨੇ ਤੱਕ ਕਰ ਦੂੰਗੇ ਵੀ ਕਰਦਾ ਵੀ।
ਹਾਂਜੀ ਹਾਂਜੀ ਹਾਂਜੀ।
ਹਾਂ, ਵੈਸੇ ਦੇਖੀ ਇੱਧਰ ਮੇਰਾ ਨੂਰ ਦੇਖੀ।
ਅੱਛਾ, ਕਿਉਂ ਪੋਚਾ ਲੈ ਕੇ
ਨੂਰੂ ਕਿਆ ਮੇਰੀ, ਹਾਂ ਨੂਨੂ, ਮੇਰਾ ਨੂਨੂ।
ਤੇ ਤੁਹਾਨੂੰ ਸਾਡਾ ਰੈਫਰੈਂਸ ਕਿੱਥੋਂ ਮਿਲਿਆ ਵੀ ਤੁਸੀਂ?
ਸਾਨੂੰ ਤੁਹਾਡੇ ਪਿੰਡ ਦੇ ਇੱਕ ਭਾਜੀ ਆ, ਉਹਨਾਂ ਦਾ ਰੈਫਰੈਂਸ ਮਿਲਿਆ ਜੀ।
ਓਕੇ ਓਕੇ, ਭਾਈ ਮਾਲਾ ਪਿੰਡ ਤੁਹਾਨੂੰ ਪਤਾ ਸਾਰੇ ਹੀ ਬਲੌਗਰਾਂ ਦਾ, ਤਾਂ ਫਿਰ ਚਲੋ ਵਧੀਆ ਕਿਸੇ ਨੇ ਨੰਬਰ ਦਿੱਤਾ ਹੋਣਾ ਵੀ ਬਣਵਾ ਲਓ, ਨਹੀਂ ਸੌਰੀ ਕਰਵਾ ਲਓ। ਤੇ ਸਰਦਾਰ ਜੀ ਨੂੰ ਫੋਨ ਆਇਆ, ਸਾਨੂੰ ਕਹਿੰਦੇ ਆ ਵੀ ਤੁਹਾਨੂੰ ਛੁੱਟੀ ਤੇ ਭੇਜਣ ਲੱਗਿਆ ਵਾ।
ਹੂੰ।
ਚਲੋ ਕੋਈ ਗੱਲ ਨਹੀਂ, ਠੀਕ ਹੈ।
ਅੱਜ ਦਿਨ ਘੁੰਮਣ ਦਾ ਕਹਿੰਦੇ ਤੁਹਾਡੇ।
ਹਾਂ ਚਲ ਕੋਈ ਗੱਲ ਨਹੀਂ, ਠੀਕ ਹੈ, ਉਹ ਵੀ ਚੱਲਦਾ ਨਾ ਕੰਮ।
ਹੂੰ ਹੂੰ
ਤੇ ਬਹੁਤ ਵਧੀਆ ਸਰਵਿਸ ਚੱਲ ਰਹੀ ਹੈ, ਤਾਂ ਦੇਖੋ ਧਿਆਨ ਨਾਲ, ਠੀਕ ਹੈ। ਮੈਂ ਵੀ ਫ੍ਰੀ ਹੋ ਗਈ, ਇੱਧਰ ਮੰਮੀ ਵੀ ਫ੍ਰੀ ਹੋ ਗਏ,
ਹੂੰ
ਤੇ ਇੱਧਰ ਦੀਦੀ ਵੀ ਬਸ ਆਲਮੋਸਟ ਹੋਣੇ ਵਾਲੇ ਆ ਫ੍ਰੀ। ਤੇ ਅਸੀਂ ਆਪਣੀ ਮਾਸੀ ਸੱਦੀ ਹੋਈ ਹੈ ਜੀ ਨਾਲ, ਤੁਹਾਨੂੰ ਪਤਾ ਹੀ ਅਸੀਂ ਮਾਸੀ ਬਿਨਾਂ ਕੰਮ ਸਾਡੇ ਸਾਰੇ ਅਧੂਰੇ ਹੀ ਆ, ਠੀਕ ਹੈ।
ਹੂੰ ਹੂੰ
ਪਹਿਲਾਂ ਮੇਰੇ ਹੁੰਦੇ ਤੇ ਹੁਣ ਦੀਦੀ ਦੇ ਵੀ ਹੁੰਦੇ ਆ, ਹਨਾ ਦੀਦੀ? ਆਏ ਮਾਸੀ ਆ ਗਈ, ਟੈਨਸ਼ਨ ਨਹੀਂ ਕਿਸੇ ਗੱਲ ਦੀ, ਆਏ ਹੋ ਜਾਂਦਾ।
ਹੂੰ, ਉਹ ਤਾਂ ਹੈ।
ਤੇ ਚਲੋ ਫਿਰ ਹੁਣ ਠੀਕ ਆ, ਮਿਲਦੇ ਆ ਜੀ ਥੋੜੇ ਟਾਈਮ ਤੱਕ। ਸਲੂਨ ਅਸੀਂ ਰਾਤ ਜਾਇਆ ਹੀ ਸੀ ਤੇ ਉਸ ਤੋਂ ਬਾਅਦ ਇਹ ਸ਼ਾਪ ਬੰਦ ਹੋ ਗਈ ਸੀਗੀ। ਤੇ ਸ਼ੁਭ ਨੂੰ ਕੱਪੜੇ ਲੈਣ ਲੱਗੇ ਆ, ਵਿੱਚੇ ਕਰਨ ਨੂੰ ਲੈਣੇ ਆ ਸੰਧਾਰੇ ਕਰਕੇ।
ਆ ਤਾਂ ਪਤਲੀ ਜੀ ਆ।
ਸੰਧਾਰਾ ਜਾਣਾ ਏ ਜੀ ਮੇਰਾ ਫੂਲ ਤੋਂ ਮਾਲਾ ਨੂੰ, ਇਸ ਕਰਕੇ ਦੀਦੀ ਕਹਿੰਦੇ ਆਪਾਂ ਆਪਣੀ ਪਸੰਦ ਦੇ ਲਈ ਜਾਂਦੇ ਆ।
ਉਹ ਫੜਿਓ ਆਹ।
ਮੰਮੀ ਕਹਿੰਦੇ ਤੇ ਹਰ ਵਾਰੀ ਪੈਸੇ ਦੇ ਦਿੰਦੇ ਆ, ਇਸ ਵਾਰੀ ਕੱਪੜੇ ਦੋ ਭਾਈ ਨਿਆਣਿਆਂ ਨੂੰ। ਇਸ ਕਰਕੇ ਅਸੀਂ ਪੈਂਟ ਦੇਖਣ ਆਏ ਆ। ਉਹ ਜ਼ਿਆਦਾ ਵਧੀਆ ਨਹੀਂ ਤੇ ਲੱਗੀ ਤੁਹਾਨੂੰ ਜਿਹੜੀ ਉਹ ਰੱਖੀ?
ਕਿਹੜੀ? ਉਹ ਛੋਟਾ ਹੈ ਸਾਈਜ਼। ਛੋਟਾ ਸਾਈਜ਼ ਦੇ ਪਾਓ।
ਓਕੇ, ਤੇ ਜੀਜਾ ਜੀ ਨੂੰ ਕਹੋ ਆਪਣੀ ਸਾਲੀ ਖਾਤਰ ਪੈਂਟ ਦੇਖਣ ਮਾੜੀ ਜੀ।
ਪਸੰਦ ਤੁਸੀਂ ਕਰ ਲਓ, ਕੋਈ ਨਾ, ਪੈਸੇ ਜੀਜੇ ਨੇ ਦੇ ਦੇਣੇ।
ਜੀਜੇ ਨੇ ਤੇਰੇ ਵੈਸੇ
ਐਡਾ ਵੱਡਾ ਕੰਮ, ਉਹਨੇ ਪੈਸੇ ਦੇਣੇ, ਪਸੰਦ ਤਾਂ ਅਸੀਂ ਉਹ ਕਰੂੰਗੇ।
ਹਾਂ, ਹੋਰ ਕਿਆ।
ਆ ਤਾਂ ਲੰਬੀ ਆ ਜਾਣੀ।
ਉਹ ਤਾਂ ਖਾਸੀ ਲੰਬੀ ਹੋ ਗਈ ਹੈ।
ਪੈਂਟ ਤਾਂ ਚਲੋ ਫੋਲਡ ਵੀ ਹੋ ਜਾਂਦੀ ਹੈ, ਮੇਨ ਲੈਂਥ ਔਰ ਕਮਰ ਦਾ ਹੁੰਦਾ ਹੈ ਉੱਪਰੋਂ।
ਆ
24 ਨੰਬਰ ਦੱਸਿਆ ਉਹਨਾਂ
ਹੂੰ।
ਜਾਣੀ, ਇੰਨਾ ਕੁ ਤਾਂ ਲੱਕ ਦਾ ਮਾੜੀ
ਨੇ।
ਆ ਫਿਰ ਵੀ ਸਾਈਜ਼ ਆਈ ਜਾਊਗਾ, ਦੇਖੋ।
ਜਿਹੀ ਹੈਗੀ ਉਹ। ਹੂੰ ਹੂੰ ਹੂੰ।
ਆ ਦੇਖੋ, ਠੀਕ ਹੈ ਨਾ?
ਐ ਪੁੱਛ
ਮੈਂ ਕਹਿੰਦਾ ਆਹ ਠੀਕ ਆ। ਹਾਂ,
ਮੈਨੂੰ ਇਹ ਸੋਹਣੀ ਲੱਗੀ ਦੀਦੀ।
ਠੀਕ ਪੈਂਟ ਐ ਪੁੱਛਣਾ ਵੀ ਸਾਈਜ਼ ਇੱਕ ਦਾ ਬੜਾ ਛੋਟਾ ਤਾਂ ਨਹੀਂ ਲੈਣਾ?
ਉਹ ਇੱਕ ਵਾਰੀ 24 ਨੰਬਰ ਕਿਹਾ ਮਾਸੀ ਨੇ, ਬਸ 24 ਨੰਬਰ ਦੇ ਲੈ ਲਾ।
ਤੇ ਚੱਲ ਠੀਕ ਆ, ਆਹ ਲੈ ਲਿਆ।
ਇਹ ਸਾਰੇ 24 ਨੰਬਰ ਹੀ ਆ ਜੀ ਇਹ?
ਇਹ 24 ਨੰਬਰ ਆ ਸਾਰਾ।
ਬਸ ਫਿਰ
ਠੀਕ ਠੀਕ।
ਬਾਕੀ ਨੇੜੇ ਹੀ ਆ, ਮਾਸੀ ਵੀ ਚੇਂਜ ਕਰਾ ਦੂਗੀ ਤਾਂ ਵੀ ਕੋਈ ਚੱਕਰ ਨਹੀਂ।
ਆਹ ਤਾਂ ਕੋਈ
ਹੂੰ।
ਲਿਆਓ ਜੀ ਸ਼ਰਟ ਹੁਣ।
ਤੂੰ ਸ਼ਰਟ ਦਿਖਾ ਦੇ, ਪੈਂਟ ਤਾਂ ਆਹ ਠੀਕ,
ਪੈਂਟ ਹੋ ਗਈ।
ਹਾਂ,
ਆਹ ਠੀਕ ਆ ਹਨਾ ਭਾਜੀ?
ਬਸ ਠੀਕ ਹੈ, ਜਿਹੜੀ ਕਰ ਲਈ ਸਿਲੈਕਟ।
ਵਧੀਆ ਲੱਗਦੀ ਨਾ। ਵੈਸੇ ਵੀ ਉਹਨੂੰ ਇਹੋ ਜਿਹੇ ਕੱਪੜਿਆਂ ਦੇ ਸ਼ੌਂਕ ਆ ਜ਼ਿਆਦਾ।
ਹੂੰ।
ਪੈਂਟ ਪਾਉਣੀ ਐ ਮੈਂ, ਜੀਜੂ ਨੂੰ ਕਹਿੰਦੀ ਪੈਂਟ ਆਏ ਕਰਦੀ ਹੁੰਦੀ ਆ। ਕੁਛ ਇਹੋ ਜਿਹਾ ਦੇਖ ਲਓ ਵੀ ਜਿਵੇਂ ਕੁਛ ਟੌਪ ਟੂਪ ਨਾਲ ਉਹ ਹੋ ਜਾਵੇ, ਮਤਲਬ ਏਦਾਂ ਦੀ ਕਮੀਜ਼।
ਇਹ ਤਾਂ ਸ਼ਾਰਟਸ ਵਾਲਾ ਹੈ, ਫਿਰ ਤੁਸੀਂ ਨਿੱਕਰ ਵਾਲਾ ਲੈਣਾ ਹੈ।
ਆਹੋ, ਉਹ ਤਾਂ ਮੈਂ ਸਮਝ ਗਈ ਵੀ ਇਹ ਨੋਰਮਲ ਜੀ ਕਮੀਜ਼ ਵੀ ਨਾਲ ਹੋਵੇ, ਥੋੜਾ ਜਿਹਾ ਏਦਾਂ ਦੀ ਸਟਾਈਲਿਸ਼ ਜੀ ਹੋ ਜਾਵੇ।
ਜਾਂ ਕੁਛ ਏਦਾਂ ਦੀ
ਉਹ ਦੇਖੋ ਲਾਈਕ ਜੀ।
ਵਾਈਟ ਸ਼ਰਟ ਹੈ ਉਹ ਤੁਹਾਨੂੰ ਪਤਾ ਹੈ।
ਹਾਂ, ਵਧੀਆ ਸਟਾਈਲਿਸ਼ ਜੀ ਹੋਵੇ ਮਤਲਬ।
ਹਾਂਜੀ ਹਾਂ, ਆ ਚੀਜ਼।
ਨਹੀਂ, ਇਹ ਨਹੀਂ ਪੈਣ ਮੰਗਦੀ ਮੈਂ, ਇਹ ਜੀ ਚੀਜ਼ਾਂ ਹੈਗੀਆਂ ਉਹਦੇ ਕੋਲ।
ਕੋਈ ਨਹੀਂ, ਸ਼ਰਟ ਦਿਖਾ ਦੂੰਗੀ।
ਹਾਂ, ਕੁਛ ਥੋੜੇ ਜਿਹੀ ਸਟਾਈਲਿਸ਼ ਜੀ ਹੋਵੇ ਤਾਂ ਫਿਰ ਪਾਉਣੀ ਹੈ। ਹਾਂ, ਨਹੀਂ।
ਬਾਕੀ ਫਿਰ ਤਾਂ ਟੀ ਸ਼ਰਟ ਨਾਲ ਹੀ ਕੁਛ ਹੋਊਗਾ।
ਪੂਰੀਆਂ ਬਾਹਾਂ ਵੀ ਲੈਣੀ।
ਪੂਰੀਆਂ ਦੀ ਮਿਲ ਜੂਗੀ ਸ਼ਰਟ।
ਅੱਧੀਆਂ ਨੀ।
ਮੈਂ ਵੈਸੇ ਤੁਸੀਂ ਸਮਝਦੇ ਹੋ ਜਿੱਦਾਂ ਆਹ ਦੇਖੋ ਆਹ ਚੀਜ਼ ਸਟਾਈਲਿਸ਼ ਜੀ ਆ ਗਈ, ਠੀਕ ਹੈ। ਐਦਾਂ ਦੀ ਤਾਂ ਚੱਲ ਬॉयਜ਼ ਦੀ, ਐਦਾਂ ਦੀ ਗਰਲਜ਼ ਦਾ ਹੈ ਨਹੀਂ।
ਨਹੀਂ, ਗਰਲਿਸ਼ ਸ਼ਰਟ ਵਗੈਰਾ ਨਹੀਂ ਆਉਂਗੀ, ਨਾਰਮਲ ਟੀ ਸ਼ਰਟਸ ਵਗੈਰਾ ਹੀ ਆਉਂਗੀ।
ਓਕੇ, ਅੱਛਾ, ਫਿਰ ਤਾਂ ਆਹੀ ਠੀਕ ਹੈ, ਹੋਰ ਕਿਆ ਕਰਨਾ। ਆਹ ਸ਼ਰਟ ਦੇਖੋ ਤਾਂ ਜੀ।
ਆਹ ਦੋਨੋਂ ਕਲਰ ਅੱਛੇ हैं।
ਬਸ ਆਹੀ ਕਲਰ ਆ।
ਹੂੰ
ਫਿਰ ਬਲੈਕ ਚ ਦੇਖ, ਬਲੈਕ ਹੀ ਠੀਕ ਸੀ।
ਬਲੈਕ, ਹਾਂ।
ਬਲੈਕ ਹਰ ਇੱਕ ਨਾਲ ਉਹ ਚੱਲਦਾ।
ਹੂੰ, ਜਿਹੜੇ ਮਰਜ਼ੀ ਨਾਲ ਪੈਂਟ ਨਾਲ ਪਾਈ ਜਾਊਗੀ ਫਿਰ।
ਦਿਖਾ।
ਠੀਕ ਹੈ ਇਹ ਵੀ।
ਹੋਰ ਮਤਲਬ ਨਹੀਂ ਹੈਗੇ?
ਫੁੱਲ ਬਾਜੂ ਦੇ ਹੋਣਗੇ ਸ਼ਰਟਸ ਫਿਰ।
ਤੇ ਆਹੀ ਠੀਕ ਆ,
ਨਹੀਂ ਹੋਵੇ ਤਾਂ ਹਾਫ ਚ, ਜਿੱਦਾਂ ਹੋਰ ਕਲਰ ਵਗੈਰਾ ਇਹ ਚ ਬਲੈਕ ਕਲਰ ਚ ਬਲੈਕ
ਫੁੱਲ ਚ ਲੈ ਲਓ ਹੁਣ ਗਾਹਾਂ।
ਨਹੀਂ, ਹਾਫ ਚ ਨਹੀਂ, ਫੁੱਲ ਚ ਮਿਲ ਜੂਗੀ ਫੁੱਲ।
ਹਲੇ 2 ਮਹੀਨੇ ਪਏ ਆ।
ਦਿਖਾਇਓ ਫਿਰ ਚ ਐ ਤਾਂ ਤੰਗ ਹੋ ਜਾਂਦੀ ਉੱਪਰ ਆ ਚੀਜ਼ ਲੈਣੀ ਹੁਣ ਦੇਖ ਲਈਏ।
ਹਾਂ, ਦੇਖ ਤਾਂ ਲੈਂਦੇ ਹਾਂ, ਉਹ ਕੋਈ ਇਸ਼ੂ ਨਹੀਂ ਹੈਗਾ।
ਦੇਖੋ, ਦੇਖੋ ਨਾ,
ਵਧੀਆ।
ਹਾਂਜੀ,
ਫੁੱਲ ਬਾਜੂ।
ਇਹਦੇ ਉੱਪਰ ਕਿੰਨੀਆਂ ਸੋਹਣੀਆਂ ਟੰਗੀਆਂ ਪਈਆਂ।
ਹੂੰ, ਇਹ ਤਾਂ ਸੋਹਣੀ ਆ। ਤੇ
ਆਹ ਦੇਖ ਲਓ, ਇਹ ਥੋੜੇ ਦੋਨੋਂ ਹੀ ਲਿਖੇ ਹੋਏ।
ਆਹ ਠੀਕ ਆ ਦੀਦੀ।
ਉਹ ਵੀ ਕਹਿੰਦੀ ਮੈਂ
ਆਹ ਕਿਆ ਕਹਿੰਦੇ ਜੀ? ਆਹ ਠੀਕ ਆ।
ਵਾਈਟ में भी, ਵਾਈਟ में ਵੀ।
ਵਾਈਟ ਤਾਂ ਰਹਿਣ ਦੋ, ਮੈਲੀ ਹੋ ਜਾਣੀ
ਵਾਈਟ ਦਾ ਰਹਿਣ ਉਹ ਤਾਂ ਪਹਿਲਾਂ ਹੀ
ਹੂੰ, ਆਹ ਠੀਕ ਆ।
ਹਨਾ।
ਕੱਪੜੇ ਬਹੁਤ ਗੰਦੇ ਲੱਗਦੇ ਆ।
ਇਹ ਪਰ ਫੁੱਲ ਆ ਨਾ।
ਇਹ
ਠੀਕ ਆ,
ਹਾਂ, ਆ ਫੋਲਡ
ਏਦਾਂ
ਚੱਲ ਮੋੜ, ਹਾਂ ਫੋਲਡ ਹੋ ਜੇ।
ਕੀਤੀਆਂ ਵੀ ਆ, ਸਹੀ ਰਹਿੰਦੀਆਂ ਇਹ।
ਬਸ ਇਹਨਾਂ ਨੂੰ ਕਹਿਣਾ ਜਾਂ ਸਿਆਲਾ ਆਇਓ ਜਦੋਂ ਹੀ ਖੋਲਿਓ, ਹੁਣ ਏਦਾਂ ਹੀ ਰਹਿਣ ਦੋ ਪੂਰੀ ਬੰਦੇ
ਨਹੀਂ, ਠੀਕ ਆ। ਹਾਂ।
ਨਹੀਂ,
ਜਿੱਦਾਂ।
ਇਹ ਸਾਈਜ਼ ਤਾਂ 4 ਲਿਖਿਆ ਵਾ ਇਹਦੇ ਤੇ।
ਹਾਂ, 4 ਸਾਲ ਦੇ ਬੱਚੇ ਦੀ ਆ, ਤੁਸੀਂ 24 ਨੰਬਰ ਮੰਗ ਰਹੇ ਹੋ।
ਓਕੇ, ਹਾਂ ਹਾਂ ਹਾਂ,
ਅੱਛਾ ਅੱਛਾ ਅੱਛਾ, ਠੀਕ,
ਆਹ ਸ਼ੇਡ ਫਰਾਈ ਸ਼ੇਡ ਸੁਣ।
ਆ ਲੈਣਾ।
ਹਾਂ ਠੀਕ ਆ।
ਉਹ ਵੀ ਠੀਕ ਆ।
ਬੁਆਏ ਕਿੰਨੇ ਸਾਲ ਦਾ ਹੁਣ?
ਉਹ ਠੀਕ ਆ,
38 ਨੰਬਰ ਆਉਣਾ ਉਹਦੇ, 10-11 ਸਾਲ ਦਾ।
38।
ਹਾਂ, ਉਹ ਥੋੜਾ ਜਿਹਾ ਹੈਲਦੀ ਵੀ ਹੈ ਇਹ।
ਥੋੜਾ ਹੈਲਦੀ ਆ ਉਹ।
ਪੈਂਟ ਸ਼ਰਟ ਉਹਦੇ ਵਾਸਤੇ ਵੀ ਅਲੱਗ ਅਲੱਗ।
ਹੂੰ, ਪੈਂਟ ਤੇ ਟੀ-ਸ਼ਰਟ ਲੈਣੀ ਹੈ।
ਟੀ ਸ਼ਰਟ
36 ਲਾਸਟ ਸਾਈਜ਼ ਹੋਣੀ।
38।
ਤੁਸੀਂ ਇੱਧਰੋਂ ਇੱਕ 36 ਦੀ ਸ਼ਰਟ, ਟੀ ਸ਼ਰਟ ਫੜਾਈ। ਸਾਈਜ਼।
ਲਓ ਜੀ, ਹੁਣ ਪਹੁੰਚ ਗਏ ਵਿਸ਼ਾਲ ਮਾਲ 'ਚ। ਕਰਨ ਵਾਸਤੇ ਲੈਣੀ ਆ ਪੈਂਟ ਸ਼ਰਟ। ਦੇਖਦੇ ਹਾਂ ਹੁਣ ਪੈਂਟ ਸ਼ਰਟ ਲੈਣੀ ਆ ਕਿ ਨਾਲ ਕੈਪਰੀ ਲੈਣੀ ਆ, ਕਿਆ ਲੈਣਾ ਦੇਖਦੇ ਆ, ਕੀ ਪਸੰਦ ਆਉਂਦਾ। ਵਰਾਇਟੀ ਤਾਂ ਉਰੇ ਬਹੁਤ ਜ਼ਿਆਦਾ। ਲਓ ਜੀ, ਵਰਾਇਟੀ ਦੇਖੋ ਤੁਸੀਂ ਪਹਿਲਾਂ। ਆਹ ਲੋਰਾਂ ਆ ਗਈਆਂ ਇੱਧਰ।
ਮੈਂ ਕਿਆ ਕਹਿੰਦੀ ਸੀ, ਆ ਜੂਗੀ ਨਾ।
ਆਹ ਟੀ ਸ਼ਰਟ ਸੋਹਣੀ ਆਉਂਦੀ ਹੈ।
ਆਹ ਸੋਹਣੀ ਵੀ ਲੱਗਦੀ ਹੈ ਨਾਲੇ ਕੁਛ।
ਆ ਜੂਗੀ। ਕਿਆ ਸਾਈਜ਼ ਕਿਹੜਾ ਇਹ?
ਐਸ
ਤੇ ਐਸ।
ਐਸ।
ਆ ਜਣੀ ਜੀ ਇਹ, ਮੈਨੂੰ ਇਹ ਵੀ ਖੁੱਲੀ ਜਿਹੀ ਲੱਗਦੀ।
ਆ ਜਾਣੀ ਆ।
ਦੇਖ ਲੈ ਕਿਤੇ ਉਹੀ ਕੰਮ।
ਆ ਜਣੀ,
ਉਹ ਆਪਾਂ ਨੂੰ ਦੇਖਣ 'ਚ ਹੀ ਲੱਗਦਾ, ਉਹ ਨਿਆਣੇ ਦੇ ਪਾਏ ਦੇ ਪਤਾ ਲੱਗਦਾ ਏ।
ਉੱਥੇ ਜਦੇ ਪਵਾ ਕੇ ਦੇਖ ਲੂੰਗੇ, ਜੇ ਖੁੱਲੀ ਟਾਈਟ ਹੋਈ ਫੇਰ ਠੀਕ ਆ, ਨਹੀਂ ਤਾਂ ਚੱਲ
ਹਾਂ, ਫਿਰ ਤਾਂ ਬਦਲਨੇ ਦਾ ਬਿੱਲ
ਚਲ ਐਂ ਤਾਂ
ਬਦਲ।
ਵਗੈਰਾ
ਹਫਤੇ ਦਾ ਇੱਕ ਦਾ ਟਾਈਮ ਹੈਗਾ, ਚੇਂਜ ਹੋ ਜਾਂਦਾ ਹਨਾ।
ਹਾਂ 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 ਹਾਂ,
ਉਹ ਤਾਂ ਫਿਰ ਆਪਣੇ ਨਾਲ ਕਲਰ ਪਿਆਰਾ।
ਉਹ ਟੀ-ਸ਼ਰਟ ਵਧੀਆ ਹਨਾ।
ਪੈਂਟ ਦੇਖੋ ਹੁਣ ਮੜੀ।
ਪੈਂਟ ਦੇਖ ਲਓ ਫਿਰ ਹੁਣ ਕਿਹੜੀ ਲੈਣੀ ਆ।
ਪੈਂਟ ਦੇਖ ਲਓ।
ਪੈਂਟ ਕਿ ਪੈਂਟ ਦਾ ਕਿਹੜਾ ਸਾਈਜ਼ ਆ?
ਦੇ
38।
38 ਸਾਈਜ਼।
ਇੱਧਰ
38 ਦਾ ਹੁਣ ਜੈਸਮੀਨ ਪੈਂਟ ਵੀ ਫਿਰ ਐਕਸਲ ਹੀ ਆਊਗੀ।
ਗੱਡੀ ਵਾਲੀ ਪੈਂਟ।
38 ਦਾ ਹੁਣ ਦੂਜੇ ਜਿੱਦਾਂ ਬੱਚਿਆਂ ਦੇ ਲੈਂਦੇ ਨਾ ਉਹ ਨੰਬਰ।
ਤੁਸੀਂ ਨੂਰ ਦੇ ਪਾਪਾ ਦੀ ਕਿੰਨੇ ਨੰਬਰ ਪੈਂਟ ਲੈ ਕੇ ਜਾਂਦੇ?
ਬਾਈ ਦੀ ਤਾਂ ਮੈਨੂੰ ਲੱਗਦਾ 32 ਲੱਕ ਜਾਂਦੀ ਸ਼ਾਇਦ, ਪਤਾ ਨਹੀਂ, ਪੁੱਛ ਲੈਂਦੇ ਫੋਨ ਕਰਕੇ।
ਤੇ 32, 32 ਨੰਬਰ।
ਹਾਂ
ਹਾਂ, ਤੁਹਾਡੀ 34 ਨੰਬਰ ਹੁੰਦੀ ਤੇ 32, 36, 32, 33 ਆ ਜਾਂਦੀ ਦੋਵੇਂ।
ਹਾਂ, ਮੇਰੀ ਤਾਂ 36 ਹੁੰਦੀ ਸ਼ਾਇਦ। ਬਾਈ ਦੇ ਬਾਈ ਵਾਲੀ ਆ ਜਾਂਦੀ ਹੈ ਕਰਨ ਦੇ,
ਨਹੀਂ,
ਮੈਨੂੰ ਨੀ ਲੱਗਦਾ ਆਊਗੀ, ਬੜੀ ਹੋ ਜਾਣੀ।
ਬੜੀ ਹੋ ਜਾਣੀ।
ਹਮ।
ਉਹਦੇ ਤਾਂ ਮੈਨੂੰ ਲੱਗਦਾ 30 ਕੁ ਨੰਬਰ, 28 30 ਨੰਬਰ ਆਊਗਾ।
ਬੱਚਿਆਂ ਵਾਲੇ ਕੱਪੜੇ ਦੇਖ,
ਮੋਲੂ ਦੇ ਵੀ ਖੁੱਲੀ ਆਂਦੀ ਪੈਂਟ ਨੂਰ ਦੇ ਪਾਪਾ ਦੀ। ਹਜੇ ਮੋਲੂ ਕਿੰਨਾ ਲੰਬਾ ਏ, ਉਹ ਬੈਲਟ ਪਾਉਂਦਾ ਉੱਪਰ।
ਅੱਛਾ, ਨਹੀਂ ਲੰਬਾ ਨਹੀਂ ਨਾ ਇਹ ਕਰਨਾ ਥੋੜਾ ਜਿਹਾ ਹੈ ਸਰੀਰ ਤੇ ਭਰਮਾ ਜਿਹਾ ਇਹ।
ਸਰੀਰ ਦਾ ਥੋੜਾ ਜਿਹਾ।
ਮੋਲੂ ਹੈਗਾ, ਹਾਂ, ਲੈਂਥ ਉਹਦੀ ਜ਼ਿਆਦਾ ਹੈ, ਲੰਬਾਈ ਤੇ ਮੋਟਾਈ ਹੈ ਨਹੀਂ ਉਹਦੀ। 30 ਕੁ ਨੰਬਰ ਆ ਦੇਖ ਜੈਸਮੀਨ, ਆ 30 ਨੰਬਰ ਆ।
ਉਹ ਕਿੰਨਾ ਲੰਬਾ।
ਨਹੀਂ
ਲੰਬਾ ਨਹੀਂ ਦੇਖਣਾ, ਉੱਪਰ ਤੇ ਦੇਖਣਾ।
ਲੱਕ ਦੇਖ ਨਾ, ਲੰਬਾਈ ਤਾਂ ਫਿਰ ਲੈਂਥ ਕਰਾਉਣੀ ਪੈਣੀ ਆ।
ਉਹ ਤਾਂ ਲੰਬਾਈ ਤਾਂ ਕਟਵਾ
ਲੰਬਾਈ ਤਾਂ ਹੁਣ ਸਾਨੂੰ ਵੀ ਕਈ ਪੈਂਟਾਂ ਦੀ ਕਰਾਉਣੀ ਪੈਂਦੀ ਹੈ ਲੈ ਕੇ ਪੈਂਟਾਂ ਜ਼ਰੂਰੀ।
ਤੇ ਉਸ ਹਿਸਾਬ ਨਾਲ 38 ਦਾ।
ਦੀਦੀ ਮੇਰੀ ਗੱਲ ਸੁਣੋ ਇੱਕ ਮਿੰਟ, ਇਹ ਹੈਗੇ ਬੜਿਆਂ ਦੇ ਕੁਛ, ਉਹ ਨਿਆਣਿਆਂ ਦੇ ਵੀ ਦੇਖ ਲਓ ਇੱਕ ਵਾਰ।
ਚੱਲ ਉੱਧਰ ਦੇਖ ਲੈਂਦੇ ਆ, ਕੋਈ ਨਾ, ਚੱਲ
ਚਲੋ ਚਲੋ, ਆ ਫੜ ਲੈ ਮੈਂ ਦੇਖਾਂ।
ਉੱਧਰ ਵੀ ਦੇਖ ਲੈਂਦੇ।
ਦੇਖ ਮਾੜਾ ਜਿਹਾ।
ਤੇ ਬਈ ਵੈਰਾਈਟੀ ਦੇਖ ਸਕਦੇ ਆ ਤੁਸੀਂ, ਵੈਰਾਈਟੀ ਬਹੁਤ ਜ਼ਿਆਦਾ ਉਰੇ। ਉਰੇ ਤਾਂ ਬੰਦਾ ਉਲਝ ਹੀ ਜਾਂਦਾ ਵੀ ਕਿਆ ਲਈਏ।
ਹੂੰ,
ਆਹ ਤਾਂ ਜ਼ਿਆਦਾ ਛੋਟੇ ਬੱਚਿਆਂ ਦੇ ਆ। ਤੇ ਆਹ ਪੈਂਟਾਂ ਪਈਆਂ, ਇਹ ਥੋੜ੍ਹੀਆਂ ਜ਼ਿਆਦਾ ਛੋਟੀਆਂ ਹੀ ਤੇ ਬੜਾ ਸਾਈਜ਼ ਚਾਹੀਦਾ ਥੋੜ੍ਹਾ ਜਿਹਾ। ਜਿੱਦਾਂ ਆਹ ਹੋ ਗਈ, ਆਹ ਆ ਜੂਗੀ ਇਹਦੇ? ਨਹੀਂ, ਛੋਟੀ ਆ,
12 14 ਸਾਲ ਆ ਤਾਂ ਜਮਾਂ ਹੀ ਰਹਿ ਜਾਣਾ।
ਛੋਟੀਆਂ ਇਹ ਬੜਾ।
ਉੱਧਰ ਤੇ ਹੀ ਆਉਣੀਆਂ ਉਹਦੇ ਇਹ ਤਾਂ 12 12 ਸਾਲ ਲਿਖਿਆ ਹੋਇਆ ਸਾਈਜ਼ ਦੇ ਹਿਸਾਬ ਨਾਲ।
ਉਹਦੀ ਉਮਰ ਕਿੰਨੀ ਭਲਾ ਕਰਨ ਦੀ?
ਕਰੋ 10 12 ਦਾ ਕਹਿੰਦੀ ਆ ਉਹ।
10 12।
ਐਂ ਤਾਂ ਉਮਰ ਉਹਦੇ ਹੈਗੀ ਆ 10 12 ਤੱਕ, 14 16 ਦੀ ਹੈਗੀ।
ਆਹ ਪੈਂਟਾਂ ਸ਼ਾਇਦ ਆ ਜਾਣ,
ਆਹ ਚੀਜ਼ ਆਹ 12 10 12 ਤੱਕ ਦੀ ਹੈ ਤੇ ਛੋਟੀ ਲੈ ਜਾਣੀ ਆ, ਉੱਧਰ ਦੇ ਜਾਣੀ ਆ।
ਇਹ ਤਾਂ ਛੋਟੀ ਆ।
ਮਾਸੀ ਪੈਂਟ ਦਾ ਕਿੰਨਾ ਨੰਬਰ ਕਹਿੰਦੀ ਹੈ? 38 ਨੰਬਰ।
38 ਨੰਬਰ,
ਪਰ ਇੱਧਰ ਤਾਂ ਲੱਗੀ ਜਾਂਦੇ।
38 ਨੰਬਰ ਨਹੀਂ ਜੈਸਮੀਨ, ਜਿੱਦਾਂ ਟੀ ਸ਼ਰਟ ਪੁੱਛੀ ਹੈ ਨਾ ਵੀ ਐਕਸਲ ਕੇ।
ਮੈਨੂੰ ਕੋਈ ਕਿਹਾ ਪੈਂਟ ਤੇ ਸ਼ਰਟ 238 ਨੰਬਰ ਆ।
ਓਹੋ, ਜਿੱਦਾਂ ਹੁਣ ਆਪਾਂ ਨੇ ਸ਼ਰਟ ਪੁੱਛੀ ਹੈ ਡੈਡੀ ਨੂੰ ਫੋਨ ਕਰਕੇ ਵੀ ਭਾਈ ਐਕਸਲ ਆਊਗੀ ਕਿਹੜੀ ਆਊਗੀ, ਨੰਬਰਾਂ ਜਿਹਾ ਨਹੀਂ ਉਰੇ ਲਿਖਿਆ ਵਾ, ਉਹ ਬੱਚਿਆਂ ਵਾਲੇ ਮੈਂ ਹੀ ਹੁੰਦਾ ਨੰਬਰ ਲਿਖੇ ਵੇ।
ਪੁੱਛ ਲੈਣੇ ਫੋਨ ਕਰਕੇ,
ਹਾਂ ਲਿਆਓ ਫਿਰ
ਹਾਂ, ਡੈਡੀ ਨੂੰ ਫੋਨ ਕਰਕੇ ਪੁੱਛ
ਫੋਨ ਕਰ ਲਓ।
ਇਹ ਕਰੀਏ ਫੋਨ।
ਜੀ। ਪੈਂਟ ਸ਼ਰਟ ਅਸੀਂ ਹੁਣ ਲਈਆਂ ਲੈ, ਹੁਣ ਆਈਡੀਏ ਨਾਲ 32 ਕੁ ਲੱਖ ਲੈ ਲਿਆ ਅਸੀਂ, ਬਾਕੀ ਚਲੋ ਐਕਸਚੇਂਜ ਕਰਾਣੀ ਹੋਈ ਜੇ ਹੋਏ ਜਾਣੀ, ਬਾਕੀ ਫਿਰ ਦੇਖ ਲਾਂਗੇ ਜੇ ਚੇਂਜ ਕਰਾਣੀ ਹੋਈ।
ਬਾਕੀ ਬਾਅਦ ਚ ਦੇਖਾਂਗੇ।
ਚਲੋ guys, follow me.
Follow me, follow me.
ਚਲੋ ਹੁਣ ਚੱਲਦੇ ਆ ਜੀ, ਫਿਰ ਕਰਾਈਏ ਬਿੱਲ ਜਾ ਕੇ ਤੇ ਚੱਲੀਏ ਫਿਰ। ਲਓ ਜੀ, ਹੁਣ ਆ ਗਏ ਇੱਧਰ ਬੱਚਿਆਂ ਦੇ ਖਿਡੌਣੇ ਵਾਲੀ ਸਾਈਡ। ਇਹ ਕਹਿੰਦੇ ਵੀ ਕੁਛ ਲੈ ਕੇ ਜਾਣਾ ਬੱਚਿਆਂ ਵਾਸਤੇ, ਛੁੰਛਣੇ ਜੀ ਹੈ।
ਬੱਚਿਆਂ ਲਈ ਵੀ ਲੈ ਕੇ ਜਾਣਾ ਚਾਹੀਦਾ ਭਾਈ ਜ਼ਰੂਰੀ। ਅੱਜ ਦੋਵੇਂ ਘਰ ਛੱਡ ਕੇ ਆਈ ਹਾਂ ਮੈਂ ਸੁੱਖ ਨਾਲ।
ਅੱਜ ਦੋਨੇ ਸਾਡੇ ਛਲਾਰੂ ਘਰਾਂ ਏ ਸੁੱਤੇ ਪਏ ਤੇ ਦੋਹੇ, ਅਸੀਂ ਲੰਘਿਆ ਏ ਵੀ ਚੱਲ ਅਸੀਂ ਬਹੁਤਾ ਤਾਂ ਟਾਈਮ ਲਾਉਣਾ ਨਹੀਂ ਹੈ ਵੈਸੇ।
ਅੱਜ ਦੋਵੇਂ ਸਾਡੇ ਨੂਰ ਨੇ ਤਾਂ 3 ਘੰਟੇ ਸੁੱਤੀ ਰਹਿਣਾ, 3-4, ਬਸ ਸਾਡਾ ਮਨਕੀਰਤ ਨਹੀਂ ਸੌਂਦਾ।
ਹਾਂ, ਉਹ ਤਾਂ ਫਿਰ ਜਦ ਸੌਂਦੀ ਨੂਰ ਤਾਂ ਜਦ ਸੌਂਦੀ ਆ ਫਿਰ ਚੰਗਾ ਹੀ ਸੌਂਦੀ, ਨਹੀਂ ਸੌਂਦੀ ਨਹੀਂ। ਤੇ ਬਾਕੀ ਚਲੋ ਹੁਣ ਦੇਖਦੇ ਆ ਜਾ ਕੇ ਕਿਹੜੇ ਨੇ ਕਿੰਨਾ ਤੰਗ ਕਰਿਆ, ਇਹ ਮੰਮੀ ਨੇ ਪਤਾ ਲੱਗੂਗਾ ਹੁਣ ਜਾ ਕੇ।
ਮੈਂ ਤਾਂ ਕਿਹਾ, ਮੈਂ ਕਿਹਾ ਜੇ ਉੱਠ ਗਏ ਕਿਤੇ ਛੇਤੀ ਦੋਨੇ ਜਣੇ ਫਿਰ ਮੈਨੂੰ ਫੋਨ ਕਰ ਦਿਓ, ਮੈਂ ਫਟਾਫਟ ਆ ਜਾਊਂਗੀ। ਆਹ ਠੀਕ ਆ, ਏਦਾਂ ਦੇ ਲੰਬੇ ਲੰਬੇ।
ਠੀਕ ਆ, ਬਸ ਠੀਕ ਆ।